ਇਹ ਕਿੰਨੂ ਦੇ ਬੂਟੇ ਆ ਜੀ, ਥੈਲੀ ਦੇ ਵਿੱਚ ਤਿਆਰ ਬੂਟੇ ਆਪਣੇ ਕੋਲੇ, ਬਹੁਤ ਵਧੀਆ ਕੁਆਲਿਟੀ। ਇਹ ਗੰਗਾ ਨਗਰ ਵਾਲਾ ਜਿਹਨੂੰ ਕਿੰਨੂ ਕਹਿ ਦਿੰਦੇ ਆ, ਜਾਂ ਅਬੋਹਰ ਵੀ ਆਪਣੇ ਤਿਆਰ ਹੁੰਦਾ, ਉਹ ਵਾਲਾ ਇਹ ਕਿੰਨੂ ਆ। ਥੈਲੀ ਦੇ ਵਿੱਚ ਪੂਰੇ ਤਿਆਰ ਬੂਟੇ ਆ, ਫਲ ਦੇ ਰਹੇ ਆ ਥੈਲੀ ਦੇ ਵਿੱਚ ਹੀ। ਮਤਲਬ ਕਿ ਸਾਲ ਦੇ ਵਿੱਚ ਵਧੀਆ ਤਿਆਰ ਹੋ ਜਾਣਗੇ ਅਗਰ ਹੁਣ ਲਗਾਏ ਜਾਂਦੇ ਆ ਤਾਂ। ਪੂਰਾ ਫਲ ਦੇਣਗੇ। ਦੇਖੋ ਕਿੰਨੇ ਫਲ ਲੱਗੇ ਹੋਏ ਆ। ਜ਼ਿਆਦਾਤਰ ਬੂਟਿਆਂ ਨੂੰ ਫਲ ਆਇਆ ਹੋਇਆ। ਇਹ ਦੇਖੋ, ਇਹ ਕਿੰਨੂ ਆ ਜਿਹੜਾ ਪੰਜਾਬ ਦੇ ਵਿੱਚ ਪੂਰਾ ਕਾਮਯਾਬ ਆ। ਪਾਣੀ ਨਹਿਰੀ ਹੋਵੇ ਜਾਂ ਚੰਗਾ ਇੱਕ ਨੰਬਰ ਪਾਣੀ ਹੋਵੇ ਤਾਂ ਰਿਜ਼ਲਟ ਹੋਰ ਇਹਦਾ ਜ਼ਿਆਦਾ ਵਧੀਆ ਆਉਂਦਾ। ਤੇ ਲਗਾਉਣ ਦਾ ਵੀ ਹੁਣ ਬਿਲਕੁਲ ਇਹਦਾ ਢੁਕਵਾਂ ਸਮਾਂ ਚੱਲ ਰਿਹਾ। ਕਿਸੇ ਵੀ ਵੀਰ ਭਰਾ ਨੂੰ ਇਹ ਬੂਟੇ ਚਾਹੀਦੇ ਹੋਣ, KissanPlant Nursery, ਪਿੰਡ ਫਿਰੋਜ਼ ਸ਼ਾਹ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆ ਕੇ ਲਿਜਾ ਸਕਦੇ ਆ ਜੀ। ਹੋਮ ਡਿਲੀਵਰੀ ਆਪਾਂ ਬੂਟਿਆਂ ਦੀ ਨਹੀਂ ਦਿੰਦੇ ਜੀ। ਇਸ ਕੁਆਲਿਟੀ ਦੇ ਬੂਟੇ ਲਗਭਗ 100 ਕੁ ਰੁਪਏ ਤੋਂ ਜਿਹੜਾ ਵਧੀਆ ਤੰਦਰੁਸਤ ਬੂਟਾ ਸ਼ੁਰੂ ਹੋ ਜਾਂਦਾ ਤੇ 300-400 ਰੁਪਏ ਤੱਕ, ਜਿਸ ਤਰ੍ਹਾਂ ਦਾ ਵੀ ਸਾਈਜ਼ ਆ ਉਸ ਹਿਸਾਬ ਨਾਲ ਰੇਟ ਹੁੰਦਾ ਜੀ ਇਹਨਾਂ ਦਾ। ਕੁਆਲਿਟੀ ਸਾਰਿਆਂ ਦੀ ਸੇਮ ਹੀ ਹੁੰਦੀ ਹੈ ਜੀ, ਭਾਵੇਂ ਬੂਟਾ ਛੋਟਾ ਲੈ ਲਈਏ ਆਪਾਂ ਜਾਂ ਵੱਡਾ ਲੈ ਲਈਏ, ਕੁਆਲਿਟੀ ਦਾ ਕੋਈ ਫਰਕ ਨਹੀਂ, ਸਿਰਫ ਬੂਟੇ ਦੀ ਉਮਰ ਦਾ ਫਰਕ ਹੁੰਦਾ। ਜਿਹੜਾ ਛੋਟਾ ਬਸ ਉਹ ਥੋੜ੍ਹਾ ਜਿਹਾ ਸਮਾਂ ਲਊਗਾ ਤਿਆਰ ਹੋਣ 'ਚ, ਤੇ ਜਿਹੜਾ ਵੱਡਾ ਬੂਟਾ ਉਹ ਲਗਭਗ ਇੱਕ ਸਾਲ 'ਚ ਹੀ ਤਿਆਰ ਹੋ ਜਾਂਦਾ। ਫਲ ਤਾਂ ਹੁਣੇ ਤੋਂ ਆ ਰਿਹਾ ਇਹਨੂੰ, ਮਤਲਬ ਕਿ ਸਾਲ ਦੇ ਵਿੱਚ ਬੂਟਾ ਭਰ ਜਾਂਦਾ ਤੇ ਪੂਰਾ ਵਧੀਆ ਫਲ ਦੇਣ ਲੱਗ ਪੈਂਦਾ। ਇਹ ਕਿੰਨੂ ਆ ਜਿਹੜਾ ਬਹੁਤ ਜ਼ਿਆਦਾ ਮਿੱਠਾ ਕਿੰਨੂ ਹੁੰਦਾ ਜੀ। ਆਹ ਦੇਖੋ, ਬਹੁਤ ਸੋਹਣੇ ਤੇ ਤੰਦਰੁਸਤ ਬੂਟੇ ਆ। ਬਾਕੀ ਜਦੋਂ ਵੀ ਕੋਈ ਵੀਰ ਭਰਾ ਆਪਣੇ ਕੋਲੋਂ ਪੌਦੇ ਲੈਣ ਆਉਂਦੇ ਆ ਤਾਂ ਇਹਨੂੰ ਖਾਦ, ਖੁਰਾਕ, ਰੇਹ ਸਪਰੇਅ ਕੀ ਪੈਣੀ ਆ, ਉਹ ਮੌਕੇ ਤੇ ਆਪਾਂ ਇਹਦੀ ਜਾਣਕਾਰੀ ਦੇ ਦਾਂਗੇ। ਸਮਾਂ ਮਿਲਿਆ ਤਾਂ ਵੀਡੀਓ ਵੀ ਬਣਾਵਾਂਗੇ। ਇਹ ਦੇਖੋ, ਹਰ ਇੱਕ ਬੂਟੇ ਨੂੰ ਕਿੰਨੇ ਫਲ ਲੱਗੇ ਹੋਏ। ਅਜੇ ਇਹਦਾ ਟਾਈਮ ਹੈਗਾ, ਇਹ ਸਾਈਜ਼ ਬਣੂਗਾ, ਸਾਈਜ਼ ਅਜੇ ਛੋਟਾ, ਪਹਿਲਾਂ ਪੂਰਾ ਸਾਈਜ਼ ਬਣੂਗਾ, ਫਿਰ ਉਸ ਤੋਂ ਬਾਅਦ ਇਹ ਪੱਕੂਗਾ ਜੀ। ਬਹੁਤ ਧੰਨਵਾਦ ਜੀ।